ਸਾਰੇ ਦਰਸ਼ਕਾਂ ਨੂੰ Mahinder Ram Phuglana ਵੱਲੋਂ ਸਤਿ ਸ੍ਰੀ ਅਕਾਲ, ਨਮਸਤੇ, ਲਾਲ ਸਲਾਮ। ਸਾਥੀਓ, ਮੈਂ ਤੁਹਾਡੇ ਨਾਲ ਅੱਜ ਅਖਬਾਰਾਂ ਵਿੱਚ ਛਪੀ ਖਬਰ ਦੀ ਗੱਲ ਕਰਨ ਲੱਗਾ ਹਾਂ। ਅਯੁੱਧਿਆ ਦੇ ਰਾਮ ਮੰਦਿਰ 'ਚ ਨਮਾਜ਼ ਅਦਾ ਕਰਨ ਦੀ ਕੋਸ਼ਿਸ਼ ਜਿਵੇਂ ਬੰਬ ਸੁੱਟਣ ਦੀ ਕੋਸ਼ਿਸ਼ ਕੀਤੀ ਹੋਵੇ। ਸੰਸਾਰ ਦੇ ਵਿੱਚ ਕੋਈ ਤਕਰੀਬਨ ਤੇਰ੍ਹਾਂ ਹਜ਼ਾਰ ਧਰਮ ਹਨ ਤੇ ਚਾਰ ਹਜ਼ਾਰ ਦੇ ਕਰੀਬ ਰੱਬ ਹਨ, ਭਗਵਾਨ ਹਨ। ਜਿਹੜੇ ਦੇਸ਼ਾਂ ਵਿੱਚ ਧਰਮ ਦਾ ਜ਼ਿਆਦਾ ਰੌਲਾ ਹੈ, ਭਗਵਾਨਾਂ ਦਾ ਜ਼ਿਆਦਾ ਰੌਲਾ ਹੈ, ਭਗਵਾਨਾਂ ਦੀ ਜ਼ਿਆਦਾ ਭੀੜ ਹੈ, ਭਗਵਾਨ ਜ਼ਿਆਦਾ ਵਿਕਾਊ ਹਨ, ਭਗਵਾਨ ਗਲੀਆਂ ਵਿੱਚ ਘੁੰਮਦੇ ਹਨ, ਉਹਨਾਂ ਦੇਸ਼ਾਂ ਦੀ ਹਾਲਤ ਦੂਸਰੇ ਦੇਸ਼ਾਂ ਦੇ ਮੁਕਾਬਲੇ ਬਹੁਤ ਮਾੜੀ ਹੈ। ਆਰਥਿਕ ਤੌਰ 'ਤੇ, ਸਮਾਜਿਕ ਤੌਰ 'ਤੇ, ਨਿਆਂ ਦੇ ਤੌਰ 'ਤੇ ਉਹ ਦੇਸ਼ ਬਹੁਤ ਪਛੜੇ ਹੋਏ ਹਨ। ਸੁਣਿਆ ਜਾਂਦਾ ਹੈ ਕਿ ਰੱਬ ਇੱਕ ਹੈ, ਪਰ ਰੱਬਾਂ ਦੀ ਗਿਣਤੀ ਘੱਟੋ ਘੱਟ ਚਾਰ ਹਜ਼ਾਰ ਦੇ ਕਰੀਬ ਹੈ। ਧਾਰਮਿਕ ਸਥਾਨਾਂ ਦੀ ਗਿਣਤੀ ਵੀ ਹਜ਼ਾਰਾਂ ਦੇ ਵਿੱਚ ਹੈ। ਮਤਲਬ ਹਰ ਇੱਕ ਧਰਮ ਦਾ ਆਪਣਾ ਆਪਣਾ ਰੱਬ ਹੈ, ਆਪਣਾ ਆਪਣਾ ਅਸੂਲ ਹੈ, ਆਪਣਾ ਆਪਣਾ ਗ੍ਰੰਥ ਹੈ, ਆਪਣਾ ਆਪਣਾ ਧਾਰਮਿਕ ਸਥਾਨ ਹੈ। ਇੱਕ ਧਰਮ ਵਾਲੇ ਦੂਸਰੇ ਧਰਮ ਵਾਲੇ ਨੂੰ ਰੱਬ ਦਾ ਨਾਂ ਆਪਣੇ ਧਾਰਮਿਕ ਸਥਾਨ ਵਿੱਚ ਨਹੀਂ ਲੈਣ ਦਿੰਦੇ। ਜੇਕਰ ਰੱਬ ਇੱਕ ਹੈ ਤੇ ਫਿਰ ਰੱਬ ਦੀ ਔਲਾਦ ਵੱਖ-ਵੱਖ ਧਰਮਾਂ ਦੇ ਲੋਕ ਕਿਵੇਂ ਹੋ ਗਏ? ਕਿਵੇਂ ਧਾਰਮਿਕ ਸਥਾਨ ਅਲੱਗ-ਅਲੱਗ ਬਣ ਗਏ? ਵੀਡੀਓ ਲੰਬੀ ਨਾ ਕਰਨ ਕਾਰਨ ਮੈਂ ਤੁਹਾਡੇ ਨਾਲ ਇਸ ਖਬਰ ਸੰਬੰਧੀ ਜਾਣਕਾਰੀ ਦੇਣ ਲੱਗਾ ਹਾਂ। ਅਯੁੱਧਿਆ ਦੇ ਰਾਮ ਮੰਦਿਰ 'ਚ ਨਮਾਜ਼ ਅਦਾ ਕਰਨ ਦੀ ਕੋਸ਼ਿਸ਼, ਨਮਾਜ਼ ਨਾ ਅਦਾ ਕਰਨੀ ਹੋਵੇ, ਰੱਬ ਦਾ ਨਾਂ ਨਾ ਲੈਣਾ ਹੋਵੇ, ਜਿਵੇਂ ਬੰਬ ਸੁੱਟਣ ਦੀ ਗੱਲ ਲੱਗਦੀ ਹੋਵੇ। ਅਯੁੱਧਿਆ 'ਚ ਰਾਮ ਮੰਦਿਰ ਕੰਪਲੈਕਸ ਅੰਦਰ ਇੱਕ ਕਸ਼ਮੀਰੀ ਵਿਅਕਤੀ ਸ਼ਨੀਵਾਰ, ਜਿਸ ਦਾ ਨਾਂ ਇਸ ਘਟਨਾ ਦੇ ਮੁਤਾਬਕ ਜੋ ਮੁਸਲਮਾਨ ਕੌਮ ਦਾ ਹੈ, ਸੁਰੱਖਿਆ ਮੁਲਾਜ਼ਮਾਂ ਨੇ ਦੱਸਿਆ ਕਿ ਇਸ ਵਿਅਕਤੀ ਦਾ ਨਾਂ, ਜਦੋਂ ਇਹ ਘਟਨਾ ਵਾਪਰੀ ਉਦੋਂ ਉਸ ਵਿਅਕਤੀ ਦੇ ਸ਼ਨਾਖਤੀ ਕਾਰਡ, ਆਧਾਰ ਕਾਰਡ ਤੋਂ ਅਹਿਦ ਸ਼ੇਖ ਨਾਂ ਦਾ ਇਹ ਵਿਅਕਤੀ ਸੀ। ਇਹ ਵਿਅਕਤੀ ਮੰਦਰ ਦੇ ਨੇੜੇ ਜਾ ਕੇ, ਜਿਵੇਂ ਸੀ ਸੀ ਟੀ ਟੀ ਵੀ ਕੈਮਰੇ ਦਿਖਾਈ ਦਿੱਤੇ ਵੀ ਇੱਕ ਚਾਦਰ ਵਿਛਾ ਕੇ ਆਪਣੀ ਨਮਾਜ਼ ਅਦਾ ਕਰਨ ਲੱਗਾ ਸੀ। ਉੱਥੋਂ ਤੈਨਾਤ ਸੁਰੱਖਿਆ ਦਸਤਿਆਂ ਨੇ, ਐਸ ਐਸ ਪੀ ਗੌਰਵ ਗਰੋਵਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਸ ਵਿਅਕਤੀ ਦੀ ਉਮਰ, ਅਹਿਦ ਸ਼ੇਖ ਦੀ ਉਮਰ ਪਚਵੰਜਾ ਸਾਲ ਦੀ ਸੀ।
ਸਾਥੀਓ, ਮੈਂ ਇਸ ਗੱਲ ਤੋਂ ਹੈਰਾਨ ਹਾਂ, ਜੇਕਰ ਸਾਰੇ ਧਰਮ ਬਰਾਬਰ ਹਨ, ਧਾਰਮਿਕ ਗ੍ਰੰਥ ਬਰਾਬਰ ਹਨ, ਫਿਰ ਇੱਕ ਵਿਅਕਤੀ ਦੀ ਜਦੋਂ ਤਲਾਸ਼ੀ ਲਈ ਉਸ ਉਸ ਕੋਲੋਂ ਕੋਈ ਇਤਰਾਜ਼ਯੋਗ ਚੀਜ਼ ਨਹੀਂ ਪ੍ਰਾਪਤ ਹੋਈ, ਤਾਂ ਫਿਰ ਇੱਕ ਧਾਰਮਿਕ ਸਥਾਨ ਦੇ ਵਿੱਚ ਧਾਰਮਿਕ ਇਨਸਾਨ ਨੂੰ ਰੱਬ ਦੀ, ਭਗਵਾਨ ਦੀ, ਅੱਲਾ ਦੀ ਸਿਫਤ ਕਿਉਂ ਨਹੀਂ ਕਰਨ ਦਿੱਤੀ ਗਈ? ਉਸ ਨੂੰ ਜੁਰਮੀ ਕਿਉਂ ਸਮਝਿਆ ਗਿਆ? ਇਹ ਘਟਨਾ ਤਕਰੀਬਨ ਦੋ ਵਜੇ ਸ਼ਨੀਵਾਰ ਦੀ ਹੈ। ਕਹਿੰਦੇ ਹਨ ਸੀਸੀਟੀਵੀ ਅਨੁਸਾਰ ਸੁਰੱਖਿਆ ਬਲ ਕਿ ਅਹਿਦ ਸ਼ੇਖ ਨੇ ਮੰਦਰ ਨੇੜੇ ਪਹੁੰਚ ਕੇ ਕੱਪੜਾ ਵਿਛਾ ਕੇ ਨਮਾਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਨਮਾਜ਼ ਨਾ ਅਦਾ ਕਰਨੀ ਹੋਵੇ, ਭਗਵਾਨ ਦਾ ਕਤਲ ਕਰਨਾ ਹੋਵੇ, ਇਸ ਤਰ੍ਹਾਂ ਦੀ ਇਸ ਵਾਰਦਾਤ ਨੂੰ ਬਣਾ ਦਿੱਤਾ ਗਿਆ, ਜਿਵੇਂ ਭਗਵਾਨ ਨੂੰ ਇਹ ਵਿਅਕਤੀ ਕਤਲ ਕਰਨ ਦੇ ਲਈ ਸ਼੍ਰੀਨਗਰ ਤੋਂ ਆਇਆ ਹੋਵੇ। ਸੁਰੱਖਿਆ ਦਸਤੇ ਨੇ ਤੁਰੰਤ ਉਸ ਨੂੰ ਹਿਰਾਸਤ ਵਿੱਚ ਲੈ ਲਿਆ, ਜਿਵੇਂ ਉਹ ਅੱਤਵਾਦੀ ਹੋਵੇ। ਪੁੱਛਗਿੱਛ ਕੀਤੀ ਗਈ। ਮੰਦਰ ਦੇ ਵਿੱਚ ਮੌਜੂਦ ਸੁਰੱਖਿਆ ਏਜੰਸੀਆਂ ਨੇ ਮੌਕੇ 'ਤੇ ਪਹੁੰਚ ਕੇ ਇਹ ਇਸ ਗੱਲ ਦਾ ਖੁਲਾਸਾ ਕੀਤਾ। ਸਾਥੀਓ, ਇੱਥੇ ਬੜੀ ਹਾਸੋਹੀਣੀ ਗੱਲ ਹੈ, ਬੜੀ ਭਾਰਤ ਦੀ ਮਖੌਲਬਾਜ਼ੀ ਦੀ, ਸਿਆਸੀ ਮਖੌਲਬਾਜ਼ੀ ਦੀ ਗੱਲ ਹੈ। ਏਜੰਸੀਆਂ ਨੇ ਜਦੋਂ ਉਸ ਵਿਅਕਤੀ ਅਹਿਮਦ ਬੈਗ ਦੀ ਬੈਗ ਦੀ ਬੈਗ ਦੀ ਤਲਾਸ਼ੀ ਲਈ, ਉਸ ਦੇ ਵਿੱਚੋਂ ਕੋਈ ਬੰਬ ਨਹੀਂ ਨਿਕਲਿਆ, ਸਗੋਂ ਕਾਜੂ ਕਿਸ਼ਮਿਸ਼ ਬਰਾਮਦ ਹੋਈ। ਜਦੋਂ ਸੁਰੱਖਿਆ ਏਜੰਸੀਆਂ ਨੇ ਉਸ ਨੂੰ ਦਬਕਾਇਆ, ਉਸ ਨੂੰ ਮਾੜਾ ਚੰਗਾ ਬੋਲਿਆ ਵੀ ਤੂੰ ਇਸ ਜਗ੍ਹਾ 'ਤੇ ਨਮਾਜ਼ ਕਿਉਂ ਅਦਾ ਕਰਨ ਲੱਗਾ, ਉਸ ਨੇ ਕਿਹਾ ਕਿ ਮੈਂ ਰੱਬ ਦਾ ਘਰ ਸਮਝ ਕੇ ਅਦਾ ਕਰਨ ਲੱਗਾ ਹਾਂ ਅਤੇ ਅੱਗੋਂ ਮੈਂ ਅਜਮੇਰ ਜਾਣਾ ਸੀ। ਜਾਂਚ ਜਾਂਚ ਏਜੰਸੀਆਂ ਨੇ ਜਦੋਂ ਉਸ ਦਾ ਬੈਗ ਫੋਲਿਆ ਤਾਂ ਉਸ ਵਿੱਚੋਂ ਖਾਣ ਵਾਲੀਆਂ ਚੀਜ਼ਾਂ ਨਿਕਲੀਆਂ, ਕੋਈ ਇਤਰਾਜ਼ਯੋਗ ਚੀਜ਼ ਨਹੀਂ ਨਿਕਲੀ। ਏਜੰਸੀਆਂ ਇਹ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ ਕਿ ਅਯੁੱਧਿਆ ਦੇ ਅਯੁੱਧਿਆ ਪਹੁੰਚਣ ਲਈ ਉਹ ਕਿਸ ਦੇ ਕਹਿਣ 'ਤੇ ਆਇਆ, ਉਹ ਮੰਦਰ ਕੰਪਲੈਕਸ ਕਿਉਂ ਦਾਖਲ ਹੋਇਆ, ਨਮਾਜ਼ ਅਦਾ ਕਰਨ ਪਿੱਛੇ ਉਸ ਦਾ ਕੀ ਇਰਾਦਾ ਸੀ। ਇੱਕ ਵਿਅਕਤੀ ਜਿਹੜਾ ਕਿਸੇ ਧਰਮ ਨੂੰ ਮੰਨਦਾ ਹੈ, ਜਿਹੜਾ ਜਿਹੜੇ ਧਾਰਮਿਕ ਲੋਕ ਕਹਿੰਦੇ ਹਨ ਕਿ ਰੱਬ ਇੱਕ ਹੈ, ਅਤੇ ਉਹ ਆਪਣੇ ਭਗਵਾਨ ਦੀ, ਆਪਣੇ ਅੱਲਾ ਦੀ, ਆਪਣੇ ਵਾਹਿਗੁਰੂ ਦੀ ਖਿਦਮਤ ਕਰਨ ਲਈ ਉਸ ਜਗ੍ਹਾ 'ਤੇ ਗਿਆ ਸੀ। ਭਾਰਤ ਇੱਕ ਲੋਕਤੰਤਰ ਦੇਸ਼ ਹੈ। ਜੇ ਇਸ ਦੇਸ਼ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਆਪਣੀ ਇਸ਼ਟ, ਆਪਣੇ ਭਗਵਾਨ, ਆਪਣੇ ਵਾਹਿਗੁਰੂ, ਆਪਣੇ ਅੱਲਾ ਦੀ ਕਿਸੇ ਵੀ ਜਗ੍ਹਾ ਉਸ ਦੀ ਉਸਤਤ ਕਰਨ ਦੀ ਆਗਿਆ ਨਹੀਂ, ਤਾਂ ਫਿਰ ਇਹੋ ਜਿਹੇ ਧਰਮ ਨੂੰ, ਇਹੋ ਜਿਹੇ ਲੋਕਤੰਤਰ ਨੂੰ ਆਪਾਂ ਕੀ ਕਰਨਾ ਹੈ? ਅਗਰ ਉਹ ਸ਼ੱਕੀ ਸੀ, ਅਗਰ ਉਹ ਉਸ ਦੇ ਕੋਲ ਕੋਈ ਇਹੋ ਜਿਹੀ ਸ਼ੱਕੀ ਚੀਜ਼ ਸੀ, ਫਿਰ ਤਾਂ ਮੰਨਿਆ ਜਾ ਸਕਦਾ ਹੈ ਕਿ ਉਹ ਗਲਤੀ ਦਾ ਹੱਕਦਾਰ ਹੈ, ਉਸਨੇ ਗਲਤੀ ਕੀਤੀ। ਪਰੰਤੂ ਇੱਕ ਆਮ ਬੰਦਾ ਜਿਹੜਾ ਅੱਲਾ ਦੇ ਵਿੱਚ, ਭਗਵਾਨ ਦੇ ਵਿੱਚ, ਵਾਹਿਗੁਰੂ ਵਿੱਚ ਵਿਸ਼ਵਾਸ ਰੱਖਦਾ ਹੈ, ਉਹ ਆਪਣੇ ਅੱਲਾ ਨੂੰ, ਆਪਣੇ ਭਗਵਾਨ ਨੂੰ, ਆਪਣੇ ਵਾਹਿਗੁਰੂ ਨੂੰ ਯਾਦ ਕਰਨ ਲਈ ਜੇਕਰ ਕਿਸੇ ਮੰਦਰ, ਧਾਰਮਿਕ ਸਥਾਨ ਦੇ ਮੂਹਰੇ ਬੈਠ ਕੇ, ਅੱਗੇ ਬੈਠ ਕੇ ਇਹ ਅੱਲਾ ਦਾ ਨਾਂ, ਭਗਵਾਨ ਦਾ ਨਾਂ ਲੈਂਦਾ ਹੈ, ਤਾਂ ਇਹ ਦੇਖੋ ਕਿ ਕਿਵੇਂ ਸਾਡੀਆਂ ਸੁਰੱਖਿਆ ਏਜੰਸੀਆਂ, ਕਿਵੇਂ ਸਾਡੀ ਰਾਜਨੀਤੀ, ਕਿਵੇਂ ਧਰਮ ਦੇ ਠੇਕੇਦਾਰ ਇਸ ਨੂੰ ਬਹੁਤ ਵੱਡਾ ਕੁਕਰਮ ਸਮਝਦੇ ਹਨ। ਸਾਥੀਓ, ਜਿਸ ਦੇਸ਼ ਵਿੱਚ ਆਪਾਂ ਰਹਿੰਦੇ ਹਾਂ, ਆਪਾਂ ਨੂੰ ਧਰਮਾਂ ਦੇ ਹਾਲਾਤਾਂ ਬਾਰੇ, ਧਰਮਾਂ ਦੀ ਸਮਾਜ ਨੂੰ ਦੇਣ ਬਾਰੇ, ਧਰਮਾਂ ਦੇ ਰੋਲ ਬਾਰੇ, ਧਾਰਮਿਕ ਆਗੂਆਂ ਦੇ ਰੋਲ ਬਾਰੇ, ਰਾਜਨੀਤਿਕ ਆਗੂਆਂ ਦੇ ਰੋਲ ਬਾਰੇ, ਏਜੰਸੀਆਂ ਦੇ ਰੋਲ ਬਾਰੇ ਸਮਝ ਕੇ, ਸੁਣ ਕੇ, ਦੇਖ ਕੇ, ਪੜ੍ਹ ਕੇ ਬਹੁਤ ਸ਼ਰਮ ਆਉਂਦੀ ਹੈ। ਸੋ ਸਾਥੀਓ, ਤੁਹਾਡੇ ਨਾਲ ਮੈਂ ਇਸ ਸੰਬੰਧ ਵਿੱਚ ਇੰਨੀ ਗੱਲ ਕਰਨੀ ਆ ਕਿ ਅਸੀਂ ਇਨਸਾਨ ਨੂੰ ਇਨਸਾਨ ਹੀ ਨਹੀਂ ਮੰਨਦੇ। ਅਸੀਂ ਅਸਲ ਵਿੱਚ ਧਰਮੀ ਵੀ ਨਹੀਂ ਹਨ। ਸਾਡੇ ਭਗਵਾਨ ਵੀ ਬੇਈਮਾਨ ਹਨ, ਝੂਠੇ ਹਨ ਅਤੇ ਭੀੜ ਇਕੱਠੀ ਕਰਦੇ ਹਨ ਅਤੇ ਇਨਸਾਨ ਨੂੰ ਇਨਸਾਨ ਨਹੀਂ ਸਮਝਿਆ ਜਾਂਦਾ ਅਤੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਸਮਝਿਆ ਜਾਂਦਾ। ਸਾਥੀਓ, ਮੈਂ ਇੰਨੇ ਸ਼ਬਦਾਂ ਨਾਲ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਸਾਥੀਓ, ਬਹੁਤ ਦੁੱਖ ਵਾਲੀ ਇਹ ਖਬਰ ਹੈ। ਮੈਂ ਇਸ ਗੱਲ ਨੂੰ ਬੜਾ ਮਹਿਸੂਸ ਕੀਤਾ ਹੈ। ਬਹੁਤ ਬਹੁਤ ਧੰਨਵਾਦ।